ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਸੋ ਅੱਜ ਦੇ ਵਿਸ਼ੇ ਵਿੱਚ ਗੱਲ ਜੋ ਕਰਨੀ ਹੈ, ਉਸ ਤੋਂ ਪਹਿਲਾਂ ਦੱਸ ਦਈਏ ਕਿ ਅਸੀਂ ਮਹਿਫਲ ਕੱਲ੍ਹ ਜੋ ਵੀਡੀਓ ਪਾਵਾਂਗੇ, ਮਹਿਫਲ ਪੀਰਾਂ ਦੇ ਚੈਨਲ 'ਤੇ ਪਾਵਾਂਗੇ। ਸੋ ਇੱਕ ਦਿਨ ਆਪਾਂ ਮਹਿਫਲ ਪੀਰਾਂ ਦੇ ਚੈਨਲ 'ਤੇ ਵੀਡੀਓ ਅਪਲੋਡ ਕਰਿਆ ਕਰਨੀ, ਇੱਕ ਦਿਨ ਮਹਿਫਲ ਮਸਤਾਂ ਦੇ ਚੈਨਲ 'ਤੇ, ਯਾਨੀ ਕਿ ਇਸੇ ਚੈਨਲ 'ਤੇ। ਸੋ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਜੀ। ਵੀਡੀਓ ਹਰ ਰੋਜ਼ ਆਏਗੀ, ਪਰ ਇੱਕ ਦਿਨ ਛੱਡ ਕੇ ਦੋਨਾਂ ਚੈਨਲਾਂ 'ਤੇ ਵੀਡੀਓ ਅਪਲੋਡ ਕਰਾਂਗੇ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਉਹ ਇਹ ਹੈ ਕਿ ਜੇਕਰ ਘਰ ਵਿੱਚ ਦਰਬਾਰ ਹੈ ਜਾਂ ਮੰਦਰ ਬਣਾਇਆ ਹੋਇਆ ਆ, ਗੁਰੂਆਂ ਪੀਰਾਂ ਦੀ ਸੇਵਾ ਕਰਦੇ ਹੋ, ਸੋ ਖਾਸ ਕਰਕੇ ਪੀਰਾਂ ਦੀ ਅਤੇ ਦੇਵਤਿਆਂ ਦੀ, ਅਤੇ ਉੱਥੇ ਇਹ ਤਿੰਨ ਚੀਜ਼ਾਂ ਹੋਣੀਆਂ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ। ਸੋ ਕਿਸੇ ਤਰ੍ਹਾਂ ਦੀ ਜੇਕਰ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹ ਸਮਾਂ ਆਉਣ 'ਤੇ ਵਰਤੀਆਂ ਜਾ ਸਕਦੀਆਂ, ਜਿਨ੍ਹਾਂ ਨਾਲ ਲਾਭ ਬਹੁਤ ਜ਼ਿਆਦਾ ਮਿਲਦਾ ਹੈ ਜੀ। ਸੋ ਚੀਜ਼ਾਂ ਬਾਰੇ ਵੀ ਦੱਸਾਂਗੇ, ਰੱਖਣੀਆਂ ਜ਼ਰੂਰੀ ਹੈ ਜੀ ਦਰਬਾਰ ਵਿੱਚ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟ
ਵੀ ਪੂਰੀਆਂ ਸੁਣਿਆ ਕਰੋ, ਇਹਨਾਂ 'ਚੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲੇਗਾ, ਬਹੁਤ ਗੱਲਾਂ ਦਾ ਪਤਾ ਚੱਲ ਜਾਂਦਾ, ਲਾਭ ਮਿਲੇਗਾ, ਕਿਉਂਕਿ ਇਹ ਸਵਾਲ ਇੱਕ ਦਾ ਨਹੀਂ ਹੁੰਦਾ, ਕਾਫੀਆਂ ਦੇ ਨਾਲ ਜੁੜਿਆ ਹੁੰਦਾ ਆ, ਕਿਉਂਕਿ ਕਈਆਂ ਨੂੰ ਛੇਤੀ ਇਸ ਸਵਾਲ ਬਾਰੇ ਪਤਾ ਚੱਲ ਜਾਂਦਾ ਹੈ ਅਤੇ ਕਈਆਂ ਨੂੰ ਥੋੜ੍ਹਾ ਸਮਾਂ ਪੈਣ 'ਤੇ, ਜਿੱਦਾਂ ਜਿੱਦਾਂ ਸੇਵਾ ਕਰਦੇ ਜਾਂਦੇ ਆ, ਜਿਸ ਮੋੜ 'ਤੇ ਆਉਂਦੇ ਆ, ਅਤੇ ਇਹ ਸਭ ਗੱਲਾਂ ਦੀ ਜ਼ਰੂਰਤ ਪੈਂਦੀ ਹੀ ਪੈਂਦੀ ਆ। ਸੋ ਕੋਸ਼ਿਸ਼ ਕਰੋ ਕਿ ਵੀਡੀਓ ਨੂੰ ਪੂਰੀ ਸੁਣੋ ਤਾਂ ਕਿ ਗੱਲ ਕਾਫੀ ਹੱਦ ਤੱਕ ਸਮਝ ਵਿੱਚ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਪਹਿਲੀ ਵਾਰ ਰੂਹ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਲਿਖਣਾ ਤੇ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ, ਪਹਿਲਾਂ ਇੱਥੇ ਕਮੈਂਟ ਦੱਸਦੇ ਹਾਂ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੇਰੀ ਸੱਸ 11ਵੀਂ ਵਾਲੇ ਪੀਰ ਨੂੰ ਬੜੀਆਂ ਗਾਲਾਂ ਕੱਢਦੀ ਆ ਅਤੇ ਜਦੋਂ ਤਾਨੇ ਮਾਰਦੀ ਹੈ ਮੈਨੂੰ ਤਾਂ ਬੜਾ ਬੁਰਾ ਲੱਗਦਾ ਹੈ, ਕਹਿੰਦੇ ਕਿ 11ਵੀਂ ਵਾਲੇ ਪੀਰ ਮੇਰੀ ਜਾਨ ਹੈ। ਸੋ ਦੇਖੋ ਜੀ, ਆਪਣਾ ਕਰਮ ਕਰਦੇ ਜਾਓ। ਸੋ ਜਿਸ ਦਿਨ ਮਾੜੇ ਕਰਮਾਂ ਦੀ ਸਜ਼ਾ ਉਹ ਪਰਮਾਤਮਾ ਦਿੰਦਾ ਹੈ ਤਾਂ ਫਿਰ ਪੂਰਾ ਸੰਸਾਰ ਕੀ ਦੁਨੀਆ ਦੇਖਦੀ ਹੈ। ਸੋ ਜਦੋਂ ਅਸੀਂ ਕਿਸੇ ਨੂੰ ਮਾੜਾ ਕਹਿੰਦੇ ਹਾਂ ਤਾਂ ਉਹ ਹਰ ਇੱਕ ਪਲ, ਹਰ ਇੱਕ ਗੱਲ ਉਹ ਪਰਮਾਤਮਾ ਦੇ ਘਰ ਲਿਖੀ ਜਾਂਦੀ ਹੈ ਕਿ ਹਰ ਇੱਕ ਪਲ ਦੇ ਵਿੱਚ ਅਸੀਂ ਕੀ ਕੀਤਾ ਹੈ। ਇੱਕ ਇੱਕ ਪਲ ਦਾ ਹਿਸਾਬ ਉਹ ਮਾਲਕ ਰੱਖਦਾ ਹੈ। ਅਸੀਂ ਇੱਥੇ ਤੱਕ ਕਹਿੰਦੇ ਹਾਂ ਕਿ ਜੇਕਰ ਅੱਜ ਅਸੀਂ ਪੀਰਾਂ ਦੀ ਸੇਵਾ ਕਰਦੇ ਹਾਂ ਤਾਂ ਸਾਨੂੰ ਹੱਕ ਨਹੀਂ ਹੈ ਕਿ ਕਿਸੇ ਹੋਰ ਬਾਰੇ ਮਾੜਾ ਬੋਲਣਾ, ਕਿਸੇ ਹੋਰ ਧਰਮ ਦੇ ਖਿਲਾਫ ਬੋਲਣਾ। ਸੋ ਕਿਉਂਕਿ ਹਰ ਇੱਕ ਨੇ ਰੱਬ ਦਾ ਨਾਮ ਸਿਮਰਿਆ, ਬੰਦਗੀ ਕੀਤੀ ਆ, ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਵਰਗੇ ਵੀ ਨਹੀਂ ਹੋ ਸਕਦੇ।
ਚਾਹੇ ਲੱਖ ਕੋਸ਼ਿਸ਼ ਕਰ ਲਈਏ, ਚਾਹੇ ਵਾਰ-ਵਾਰ ਜਨਮ ਲੈ ਕੇ ਇਸ ਧਰਤੀ 'ਤੇ ਆ ਜਾਈਏ। ਸੋ ਹਰ ਇੱਕ ਦੇਵੀ ਦੇਵਤਾ, ਗੁਰੂ ਪੀਰ, ਜਿੰਨੇ ਵੀ ਗੁਰੂ ਪੀਰ ਪੈਗੰਬਰ ਹੋਏ ਆ, ਸਭ ਪੂਰੇ ਹੋਏ ਆ, ਕਿਉਂਕਿ ਸੇਵਾ ਕੀਤੀ। ਜਿਨ੍ਹਾਂ ਦਾ ਦੁਨੀਆ 'ਤੇ ਨਾਮ ਹੋ ਗਿਆ, ਉਹ ਪੂਰੇ ਹੀ ਆ ਬੰਦਗੀ ਦੇ ਵਿੱਚ। ਸੋ ਦੁਨੀਆ 'ਤੇ ਨਾਮ ਐਵੇਂ ਨਹੀਂ ਹੋ ਜਾਂਦਾ, ਆਪਣਾ ਨਹੀਂ ਹੋ ਜਾਂਦਾ। ਸੋ ਦੁਨੀਆ 'ਤੇ ਨਾਮ ਉਹਨਾਂ ਦਾ ਜੇਕਰ ਹੈ ਤਾਂ ਰਹਿੰਦੀ ਦੁਨੀਆ ਤੱਕ ਰਹਿਣਾ ਆ, ਕਿਉਂਕਿ ਬੰਦਗੀ ਬੋਲਦੀ ਆ, ਨਾਮ ਦੀ ਕਮਾਈ ਬੋਲਦੀ ਹੈ।
ਜਦੋਂ ਉਹਨਾਂ ਦੀ ਭਗਤੀ ਸੱਚੀ ਸੀ, ਲਗਨ ਸੱਚੀ ਸੀ, ਤਾਂ ਪਰਮਾਤਮਾ ਨੇ ਉਹਨਾਂ ਦਾ ਦੁਨੀਆ 'ਤੇ ਨਾਮ ਕਰ ਦਿੱਤਾ। ਸੋ ਕਦੇ ਵੀ ਕਿਸੇ ਬਾਰੇ ਮਾੜਾ ਨਾ ਬੋਲੋ, ਚਾਹੇ ਤੁਸੀਂ ਕਿਸੇ ਨੂੰ ਵੀ ਕਿਉਂ ਨਾ ਮੰਨਦੇ ਹੋਵੋ। ਸੋ ਜਿਹਦੀ ਮਰਜ਼ੀ ਸੇਵਾ ਕਰੋ, ਪਰ ਦੂਸਰੇ ਦੇ ਗੁਰੂ ਪੀਰ ਨੂੰ ਮਾੜਾ ਨਾ ਕਹੋ, ਕਿਉਂਕਿ ਹਰ ਕੋਈ ਆਪੋ ਆਪਣੇ ਗੁਰੂ 'ਤੇ ਇਸ ਲਈ ਭਰੋਸਾ, ਇਸ ਲਈ ਯਕੀਨ ਕਰਦਾ ਕਿਉਂਕਿ ਗੁਰੂ ਨੇ ਉਹਨੂੰ ਕੁਛ ਦਿਖਾ ਲਿਆ ਹੈ। ਸੋ ਹੁਣ ਅੱਜ ਜੇਕਰ ਅਸੀਂ ਪੀਰਾਂ ਦੀ ਸੇਵਾ ਕਰਦੇ ਹਾਂ, ਆਪਣੇ ਗੁਰੂ ਦੀ ਮਾਨਤਾ ਕਰਦੇ ਹਾਂ, ਤੇ ਅਸੀਂ ਇੱਕ ਵਿਸ਼ਵਾਸ ਦੇ ਕਰਕੇ ਟਿਕੇ ਹੋਏ ਹਾਂ, ਕਿਉਂਕਿ ਉਹਨਾਂ ਨੇ ਦਿਖਾ ਲਿਆ। ਜੇ ਅਸੀਂ ਸੇਵਾ ਕੀਤੀ ਹੈ ਤੇ ਉਹਨਾਂ ਨੇ ਬਹੁਤ ਕੁਝ ਜ਼ਿੰਦਗੀ 'ਚ ਇਹੋ ਜਿਹਾ ਦਿਖਾ ਦਿੱਤਾ ਜਿਹਨੂੰ ਦੇਖਣ ਤੋਂ ਬਾਅਦ ਅਸੀਂ ਹੁਣ ਜੇਕਰ ਚਾਹੀਏ ਵੀ ਕਿ ਰਸਤਾ ਬਦਲ ਜਾਈਏ, ਪਰ ਸਾਡੀ ਆਤਮਾ ਨੇ ਉਹ ਸਾਨੂੰ ਕਰਮ ਕਰਨ ਨਹੀਂ ਦੇਣਾ, ਕਿਉਂਕਿ ਆਤਮਾ ਜਾਣਦੀ ਹੈ ਕਿ ਸਾਡੇ ਪੀਰ ਨੇ ਸਾਨੂੰ ਕੀ ਕੀ ਦਿੱਤਾ ਹੈ ਅਤੇ ਕਿਵੇਂ ਸਾਡੀ ਰਕਸ਼ਾ ਕੀਤੀ ਆ, ਕਿੰਨਾ ਕੁਛ ਦਿਖਾ ਲਿਆ। ਜਦੋਂ ਪਰਮਾਤਮਾ ਗੁਰੂ ਪੀਰ ਸਾਨੂੰ ਕੌਤਕ ਦਿਖਾਉਂਦੇ ਨੇ ਤਾਂ ਫਿਰ ਵਿਸ਼ਵਾਸ ਵੱਧ ਜਾਂਦਾ ਹੈ ਕਿ ਵਾਕਈ ਮਾਲਕ ਹੈ, ਉਹ ਸੱਚਾ ਹੈ, ਤਾਂ ਫਿਰ ਇਨਸਾਨ ਉਸ ਦਰ ਦਾ ਹੋ ਕੇ ਬੈਠ ਜਾਂਦਾ ਆ। ਸੋ ਜੇਕਰ ਗੁਰੂ ਪੀਰ ਮੂਹਰਿਓਂ ਕੁਛ ਸੰਕੇਤ ਨਾ ਦੇਣ, ਕੁਛ ਦਿਖਾਲਣ ਨਾ, ਸਹਾਰਾ ਨਾ ਬਣਨ, ਤਾਂ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਸੇਵਾ ਕੀਤੀ, ਸਾਨੂੰ ਤਾਂ ਕੁਛ ਨਹੀਂ ਦਿਸਿਆ, ਅਸੀਂ ਹਟ ਗਏ। ਸੋ ਜਦ ਸਾਡੇ ਗੁਰੂ ਨੇ ਸਾਨੂੰ ਬਹੁਤ ਕੁਝ ਦਿਖਾਲਿਆ ਹੈ, ਬਹੁਤ ਕੁਝ ਸਾਡੇ ਲਈ ਕੀਤਾ, ਸਾਡੇ ਪੀਰਾਂ ਨੇ ਸਾਡੀ ਹਰ ਇੱਕ ਪਾਸਿਓਂ ਮਦਦ ਕੀਤੀ ਆ, ਅਤੇ ਅਸੀਂ ਉਹ ਰਸਤਾ ਕਿਵੇਂ ਬਦਲ ਜਾਵਾਂਗੇ। ਸੋ ਇਸੇ ਤਰ੍ਹਾਂ ਹਰ ਇੱਕ ਦਾ ਆਪੋ ਆਪਣੇ ਪੀਰੋ ਮੁਰਸ਼ਿਦ 'ਤੇ ਵਿਸ਼ਵਾਸ ਬੱਝਾ ਹੈ, ਕਿਉਂਕਿ ਉਹਨਾਂ ਨੇ ਜ਼ਿੰਦਗੀ ਵਿੱਚ ਬਹੁਤ ਕੁਝ ਦਿੱਤਾ ਹੁੰਦਾ ਆ, ਬਹੁਤ ਗੱਲਾਂ ਹੁੰਦੀਆਂ ਨੇ ਐਸੀਆਂ। ਹੁਣ ਦਿਨ ਵਿੱਚ ਕਈ ਵਾਰ ਕਈ ਪਰੇਸ਼ਾਨੀਆਂ ਨਾਲ ਅਸੀਂ ਲੜਦੇ ਹਾਂ ਅਤੇ ਉਹ ਮਾਲਕ ਹੀ ਆ ਜਿਹੜਾ ਕਿਸੇ ਦੇ ਨਾ ਕਿਸੇ ਦੇ ਥਰੂ ਜਾਂ ਮਨ ਦੇ ਵਿੱਚ ਫਿਰ ਵਿਸ਼ਵਾਸ ਜਗਾ ਦਿੰਦਾ ਹੈ।
ਇਹੀ ਸੱਚਾਈ ਹੈ ਕਿ ਸਾਡਾ ਗੁਰੂ ਸਾਡੇ ਲਈ ਬਹੁਤ ਕੁਝ ਕਰ ਰਿਹਾ ਆ, ਪਰ ਅਸੀਂ ਨਹੀਂ ਉਹੋ ਜਿਹੇ ਬਣ ਪਾਉਂਦੇ, ਪਰ ਉਹ ਮਾਲਕ ਤਾਂ ਬਹੁਤ ਆਪਣੇ ਬੱਚਿਆਂ ਨੂੰ ਪਿਆਰ ਕਰਦਾ ਹੈ। ਸੋ ਇਸ ਲਈ ਕਦੇ ਕਿਸੇ ਦੇ ਗੁਰੂ ਪੀਰ ਨੂੰ ਮਾੜਾ ਨਾ ਕਹੋ, ਕਿਸੇ ਦਾ ਮਨ ਨਾ ਦੁਖਾਓ, ਕਿਉਂਕਿ ਉਹ ਮਾਲਕ ਦੇ ਨਾਮ 'ਤੇ ਬੱਝੇ ਹੋਏ ਤਾਨੇ, ਮਨ ਦੁਖਾਇਆ ਹੋਇਆ ਉਹ ਖਿਲਾਰਾ ਜੋ ਫਿਰ ਜ਼ਿੰਦਗੀ ਵਿੱਚ ਪੈਂਦਾ ਹੈ ਇਨਸਾਨ ਦੇ, ਜਿਹੜਾ ਇਹੋ ਜਿਹੇ ਕਰਮ ਕਰਦਾ ਹੈ, ਉਹਨੂੰ ਫਿਰ ਸਮੇਟਣਾ ਬਹੁਤ ਮੁਸ਼ਕਲ ਹੋ ਜਾਂਦਾ ਆ। ਇਹੋ ਜਿਹੀਆਂ ਮੁਸ਼ਕਲਾਂ ਨਾ ਹੀ ਆਪਣੀ ਜ਼ਿੰਦਗੀ 'ਚ ਖੜ੍ਹੀਆਂ ਕਰੋ, ਪੀਰਾਂ ਫਕੀਰਾਂ ਨੂੰ ਨਾ ਹੀ ਛੇੜੋ ਤਾਂ ਚੰਗੀ ਗੱਲ ਹੈ ਜੀ।
ਸੋ
ਇਹ ਜੋ ਭਗਤੀ ਵਾਲੀਆਂ ਰੂਹਾਂ ਹੈ, ਇਹਨਾਂ ਨੂੰ ਨਾ ਹੀ ਛੇੜਿਆ ਜਾਵੇ ਤਾਂ ਚੰਗੀ ਗੱਲ ਆ। ਸੋ ਉਹ ਪਰਮਾਤਮਾ ਨੇ ਕਦੇ ਨਹੀਂ ਬਖਸ਼ਣਾ ਜਿਹੜੇ ਗੁਰੂ ਪੀਰ ਨੂੰ ਤੁਸੀਂ ਮੰਨਦੇ ਹੋ। ਜੇਕਰ ਅੱਜ ਇਹ ਕਹਿ ਰਹੇ ਆ ਕਿ ਸਰਕਾਰ ਗੌਸ ਪਾਕ ਪੀਰ ਨੂੰ ਮੇਰੀ ਸੱਸ ਮੰਦਾ ਬੋਲਦੀ ਹੈ, ਪਰ ਉਹ ਕਿਸੇ ਹੋਰ ਨੂੰ ਤਾਂ ਮੰਨਦੀ ਹੋਵੇਗੀ, ਹੋਰ ਤਾਂ ਕਿਤੇ ਦਰਬਾਰ 'ਤੇ ਜਾਂਦੇ ਹੀ ਹੋਣਗੇ। ਸੋ ਜਿਹਨੂੰ ਫਿਰ ਅਸੀਂ ਮੰਨ ਲਓ ਕਿ ਹੁਣ ਆਪਣੇ 'ਤੇ ਗੱਲ ਲਾ ਲਓ ਕਿ ਅਸੀਂ ਅੱਜ ਪੀਰਾਂ ਦੀ ਸੇਵਾ ਕਰਦੇ ਹਾਂ ਅਤੇ ਅਸੀਂ ਕਿਸੇ ਦੂਸਰੇ ਦੇ ਪੀਰ ਨੂੰ, ਗੁਰੂ ਨੂੰ ਮਾੜਾ ਕਹੀਏ ਇਸ ਤਰ੍ਹਾਂ, ਤਾਂ ਜੋ ਸਾਡਾ ਪੀਰ ਹੈ ਜਿਹਦੀ ਅਸੀਂ ਸੇਵਾ ਕਰਦੇ, ਉਹਨੇ ਵੀ ਸਾਡਾ ਸਾਥ ਨਹੀਂ ਦੇਣਾ, ਉਹਨੇ ਵੀ ਨਾਲ ਨਹੀਂ ਖੜ੍ਹਨਾ, ਕਿਉਂਕਿ ਉਹ ਵੀ ਇੱਕ ਬੰਦਗੀ ਵਾਲੀ ਰੂਹ ਹੈ ਅਤੇ ਮੂਹਰਿਓਂ ਵੀ ਉਹ ਬੰਦਗੀ ਵਾਲੀ ਰੂਹ ਆ। ਜੇਕਰ ਅਸੀਂ ਦੂਸਰੇ ਦੇ ਗੁਰੂ ਪੀਰ ਨੂੰ ਮਾੜਾ ਨਹੀਂ ਕਹਿੰਦੇ, ਉਹਦਾ ਵੀ ਸਤਿਕਾਰ ਕਰਦੇ ਹਾਂ, ਤਾਂ ਫਿਰ ਉਹ ਵੀ ਗੁਰੂ ਪੀਰ ਮੁਸ਼ਕਿਲ ਸਮੇਂ ਨਾਲ ਖੜ੍ਹ ਜਾਂਦਾ ਕਿ ਕਿਸੇ ਵੇਲੇ ਆ ਰੂਹ ਨੇ
ਆਹ ਗੱਲ ਕਹੀ ਸੀ, ਸਾਨੂੰ ਮਾੜਾ ਨਹੀਂ ਕਿਹਾ, ਸਾਡਾ ਵੀ ਸਤਿਕਾਰ ਕੀਤਾ। ਅਤੇ ਫਿਰ ਜਦੋਂ ਮੁਸ਼ਕਲ ਆਉਂਦੀ ਆ, ਫਿਰ ਖੁਦ ਦਾ ਪੀਰ ਗੁਰੂ ਤਾਂ ਨਾਲ ਖੜ੍ਹਦਾ ਹੀ ਖੜ੍ਹਦਾ ਆ, ਮੂਹਰਲੇ
ਇਨਸਾਨ ਦਾ ਵੀ ਗੁਰੂ ਹੈ ਜੋ ਉਹ ਨਾਲ ਖੜ੍ਹ ਜਾਂਦਾ, ਸਹਾਈ ਹੋ ਜਾਂਦਾ ਹੈ। ਸੋ ਜੇਕਰ ਅਸੀਂ ਦੂਸਰੇ ਦੇ ਗੁਰੂ ਨੂੰ ਜਾਂ ਪੀਰ ਨੂੰ ਚੰਗਾ ਕਹਾਂਗੇ, ਉਹਨੂੰ ਮਾੜਾ ਨਹੀਂ ਕਹਾਂਗੇ, ਪਾਵਰ ਇੱਕ ਹੀ ਸਮਝਾਂਗੇ, ਅਤੇ ਮੁਸ਼ਕਿਲ ਸਮੇਂ ਉਹ ਸਾਰੇ ਫਰਿਸ਼ਤੇ ਨਾਲ ਖੜ੍ਹ ਜਾਂਦੇ ਨੇ। ਸੋ ਜਿਹੜੇ ਇੱਕ ਦੂਸਰੇ ਦੇ ਗੁਰੂਆਂ ਪੀਰਾਂ ਦੀ ਨਿੰਦਿਆ ਕਰਦੇ ਹੈ, ਸੋ ਉਹਨਾਂ ਨੂੰ ਕਿਤੇ ਢੋਈ ਨਹੀਂ ਮਿਲਦੀ, ਉਹਨਾਂ ਦੇ ਖੁਦ ਦੇ ਗੁਰੂ ਮੁੱਖ ਮੋੜ ਲੈਂਦੇ ਨੇ ਜੀ। ਕਿਉਂਕਿ ਇੱਕ ਭਗਤੀ ਵਾਲੀ ਰੂਹ ਜੋ ਬੰਦਗੀ ਵਾਲੀ ਹੈ, ਉਹਦੀ ਤੁਸੀਂ ਸੇਵਾ ਕਰ ਰਹੇ ਆ ਅਤੇ ਦੂਸਰੀ ਬੰਦਗੀ ਵਾਲੀ ਰੂਹ ਦੀ ਤੁਸੀਂ ਨਿੰਦਿਆ ਕਰ ਰਹੇ ਹੋ, ਕਿਉਂਕਿ ਹਰ ਇੱਕ ਨੇ ਰੱਬ ਦਾ ਨਾਮ ਸਿਮਰਿਆ ਅਤੇ ਉਹ ਪਰਮਾਤਮਾ ਨੂੰ ਪਾ ਲਿਆ ਅਤੇ ਰਹਿੰਦੀ ਦੁਨੀਆ ਤੱਕ ਆਪਣਾ ਨਾਮ ਜਿਨ੍ਹਾਂ ਨੇ ਕਰਾ ਲਿਆ, ਉਹ ਕਿਤੇ ਤਾਕਤਾਂ ਐਵੇਂ ਨਹੀਂ।
ਸੋ ਬਾਕੀ ਇੱਥੇ ਇੱਕ ਇਹੀ ਗੱਲ ਕਵਾਂਗੇ ਕਿ ਜੇਕਰ ਕੋਈ ਮਾੜਾ ਵੀ ਆਖਦਾ ਹੈ, ਪਰ ਆਪਣਾ ਰਸਤਾ ਨਾ ਛੱਡੋ, ਆਪਣੇ ਰਸਤੇ 'ਤੇ ਡਟੇ ਰਹੋ, ਵਿਸ਼ਵਾਸ ਰੱਖ ਕੇ ਬਹਿ ਜਾਓ, ਉਹਨਾਂ ਅੱਗੇ ਅਰਦਾਸ ਬੇਨਤੀ ਕਰੋ। ਦੁੱਖ ਸੁੱਖ ਚਾਹੇ ਹੋਵੇ ਜ਼ਿੰਦਗੀ 'ਚ, ਚਾਹੇ ਸੁੱਖ ਹੈ ਚਾਹੇ ਦੁੱਖ ਹੈ, ਜਾਣੀ ਕਿ ਦੋਨੋਂ ਹੀ ਆਪਣੇ ਗੁਰੂ ਮੁਰਸ਼ਿਦ ਨਾਲ ਸਾਂਝੇ ਕਰੋ ਅਤੇ ਦੁਨੀਆਂਦਾਰੀ ਬਾਅਦ ਵਿੱਚ। ਸੋ ਫਿਰ ਉਹ ਨਾਲ ਖੜ੍ਹ ਕੇ ਦਿਖਾਉਂਦਾ ਹੈ। ਸੋ ਬਾਕੀ ਜੇਕਰ ਤੁਹਾਨੂੰ ਕੋਈ ਮਾੜਾ ਆਖਦਾ ਹੈ, ਤੁਹਾਡੇ ਗੁਰੂਆਂ ਨੂੰ ਕੋਈ ਮਾੜਾ ਆਖਦਾ ਆ, ਤੇ ਕਹਿਣ ਦਿਓ, ਉਹਨਾਂ ਦਾ ਕਰਮ ਹੈ, ਉਹਨਾਂ ਨੂੰ ਆਪ ਉਹ ਮਾਲਕ ਦੇਖ ਲਏਗਾ ਜੀ। ਸੋ ਆਪਣਾ ਚੰਗਾ ਕਰਮ ਕਰਦੇ ਜਾਓ, ਆਪ ਨਾ ਰਸਤਾ ਬਦਲੋ, ਆਪ ਨਾ ਮਾੜਾ ਕਰਮ ਕਰੋ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਸੋ ਵੀਡੀਓ ਚੱਲਦੇ ਚੱਲਦੇ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਉਹ ਇਹ ਹੈ ਕਿ ਦਰਬਾਰ ਵਿੱਚ ਇਹ ਤਿੰਨ ਚੀਜ਼ਾਂ ਰੱਖਣੀਆਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਜੀ। ਸੋ ਇਹਨਾਂ ਤਿੰਨਾਂ ਚੀਜ਼ਾਂ ਜੋ ਪਹਿਲੀ ਤਾਂ ਚੀਜ਼ ਹਰ ਕੋਈ ਦਰਬਾਰ ਵਿੱਚ ਰੱਖਦਾ ਹੀ ਰੱਖਦਾ ਆ, ਚਾਹੇ ਦੇਵਤਿਆਂ ਦੀ ਸੇਵਾ ਹੈ, ਚਾਹੇ ਗੁਰੂਆਂ ਦੀ ਹੈ, ਚਾਹੇ ਪੀਰਾਂ ਦੀ ਹੈ, ਉਹ ਤਾਂ ਜਲ ਹਰ ਇੱਕ ਦੇ ਘਰ ਵਿੱਚ ਦਰਬਾਰ ਵਿੱਚ ਰੱਖਿਆ ਜਾਂਦਾ, ਜਿੱਥੇ ਧੂਪ ਅਗਰਬੱਤੀ ਦਿਖਾਈ ਜਾਂਦੀ ਹੈ ਜੀ। ਸੋ ਮਹਾਰਾਜ ਦੇ ਸਰੂਪ ਰੱਖੇ ਜਾਂਦੇ ਆ। ਜਲ ਤਾਂ ਹਰ ਕੋਈ ਰੱਖਦਾ, ਪਰ ਕਈ ਰੂਹਾਂ ਹੈ ਜਿਹੜੀਆਂ ਜਲ ਰੱਖਦੀਆਂ ਹੀ ਨਹੀਂ, ਜਲ ਨੂੰ ਬਦਲਦੀਆਂ ਹੀ ਨਹੀਂ, ਜਲ ਪਿਆ ਹੀ ਸੁੱਕ ਜਾਂਦਾ ਹੈ ਭਾਂਡੇ ਵਿੱਚ। ਅਤੇ ਜਲ ਜੇਕਰ ਰੱਖਣਾ ਵੀ ਹੈ, ਹਮੇਸ਼ਾ ਇੱਕ ਗੱਲ ਦਾ ਧਿਆਨ ਰੱਖੋ
ਅਤੇ ਤਾਂਬੇ ਦੇ ਲੋਟੇ ਵਿੱਚ ਹੀ ਰੱਖਣਾ ਚਾਹੀਦਾ ਹੈ।
ਅਤੇ ਹੁਣ ਇੱਥੇ ਗੱਲ ਆ ਜਾਂਦੀ ਹੈ ਦੂਸਰੀ ਚੀਜ਼ ਦੀ। ਦੂਸਰੀ ਚੀਜ਼ ਹੈ ਰਾਖ। ਰਾਖ ਜਿਹਨੂੰ ਭਭੂਤ ਵੀ ਕਿਹਾ ਜਾਂਦਾ ਹੈ, ਭਭੂਤੀ ਕਹਿ ਦਿੰਦੇ ਨੇ। ਸੋ ਰਾਖ ਹੋਣੀ ਵੀ ਦਰਬਾਰ ਵਿੱਚ ਜ਼ਰੂਰੀ ਹੈ। ਅਤੇ ਰਾਖ ਹੁਣ ਕਿਵੇਂ ਬਣਾਉਣੀ ਹੈ? ਜਦੋਂ ਤੁਸੀਂ ਪੀਰਾਂ ਨੂੰ ਧੂਫ ਭੋਗ ਲਗਾਉਂਦੇ ਹੋ, ਚੀਜ਼ ਦਾ ਨਿਆਜ਼ ਬਣਾਉਂਦੇ ਹੋ ਜਾਂ ਕੋਈ ਵੀ ਚੀਜ਼ ਪ੍ਰਸ਼ਾਦ ਬਣਾਉਂਦੇ ਹੋ, ਅੱਗ ਦੇ ਉੱਤੇ ਧੂਫ ਪਾਉਂਦੇ ਹੋ, ਇੱਕ ਗੋਟੇ ਦੀ ਅੱਗ ਬਣਾ ਕੇ ਉਹਦੇ ਉੱਤੇ ਧੂਫ ਪਾਉਂਦੇ ਹੋ, ਜਿਹੜੀ ਉਹ ਸਵਾਹ ਜਾਣੀ ਕਿ ਰਾਖ ਹੁੰਦੀ ਆ, ਉਹ ਰਾਖ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਛਾਣ ਕੇ ਉਹਦੀਆਂ ਪੁੜੀਆਂ ਬਣਾ ਕੇ ਜਾਂ ਵੈਸੇ ਹੀ ਡੱਬੇ ਦੇ ਵਿੱਚ ਪਾ ਕੇ ਦਰਬਾਰ ਵਿੱਚ ਰੱਖ ਲਓ, ਅਰਦਾਸ ਬੇਨਤੀ ਕਰ ਲਓ, ਜੋ ਕਲਮਾ ਹੈ, ਨਾਮ ਸ਼ਬਦ ਹੈ, ਅੱਧਾ ਘੰਟਾ ਬੈਠ ਕੇ ਪੜ੍ਹੋ ਮੂਹਰੇ ਰੱਖ ਕੇ। ਅਤੇ ਉਹ ਦਰਬਾਰ ਵਿੱਚ ਜੇਕਰ ਚੀਜ਼ ਬਣਾ ਕੇ ਰੱਖੀ ਹੋਵੇਗੀ ਤਾਂ ਨਜ਼ਰ ਰਹਿੰਦੀ ਆ ਮਾਲਕ ਦੀ, ਕਿਉਂਕਿ ਇੱਕ ਵਾਰ ਤੁਹਾਨੂੰ ਅਰਦਾਸ ਕਰਨੀ ਪਵੇਗੀ ਅਤੇ ਨਾਲ ਸ਼ਬਦ ਪੜ੍ਹਨਾ ਪਵੇਗਾ, ਜੋ ਵੀ ਸ਼ਬਦ ਹੈ ਤੁਹਾਡੇ ਕੋਲ ਦਰਬਾਰ ਵੱਲੋਂ। ਅਤੇ ਉਹ ਫਿਰ ਚੀਜ਼ ਜਦੋਂ ਮੁਸ਼ਕਲ ਆਉਂਦੀ ਜਾਂ ਕੋਈ ਘਰ ਵਿੱਚੋਂ ਬੱਚਾ ਬਿਮਾਰ ਹੁੰਦਾ ਹੈ ਜਾਂ ਕੋਈ ਵੀ ਕਿਸੇ ਵੀ ਦੁੱਖ ਦੇ ਨਾਲ ਪੀੜਤ ਹੈ, ਤਾਂ ਉਸ ਸਮੇਂ ਉਹ ਚੀਜ਼ ਦੀ ਤੁਸੀਂ ਵਰਤੋਂ ਕਰ ਸਕਦੇ ਆ, ਖਾ ਵੀ ਸਕਦੇ ਆ ਅਤੇ ਪੇਟ 'ਤੇ ਵੀ ਲਗਾ ਸਕਦੇ ਹਾਂ, ਪਿੱਛੇ ਰੀੜ੍ਹ ਦੀ ਹੱਡੀ 'ਤੇ ਲਗਾ ਸਕਦੇ ਹਾਂ, ਮੱਥੇ 'ਤੇ ਲਗਾ ਸਕਦੇ, ਇਹਨਾਂ ਚੀਜ਼ਾਂ 'ਤੇ ਜਾਣੀ ਇਹ ਚੀਜ਼ ਦੀ ਵਰਤੋਂ ਕਰ ਸਕਦੇ। ਕਹਿੰਦੇ ਨੇ ਕਿ ਜੇਕਰ ਕਿਤੋਂ ਵੀ ਦਵਾਈ ਕੰਮ ਨਾ ਆਵੇ, ਦਵਾ ਕੰਮ ਆਉਂਦੀ ਹੈ ਅਤੇ ਰਾਖ ਕਹਿੰਦੇ ਕਿ ਸਵਾਹ ਦੀ ਚੁਟਕੀ ਤੋਂ ਵੀ ਆਰਾਮ ਆ ਜਾਂਦਾ ਹੈ, ਜੇਕਰ ਉਹ ਮਾਲਕ ਠੀਕ ਕਰਨ 'ਤੇ ਆ ਜਾਵੇ। ਸਵਾਹ ਦੀ ਚੁਟਕੀ ਕਿਹਨੂੰ? ਭਭੂਤ ਨੂੰ ਹੀ ਕਿਹਾ ਜਾਂਦਾ ਹੈ, ਜੋ ਭਭੂਤੀ ਬਣਾ ਕੇ ਦਰਬਾਰ ਵਿੱਚ ਰੱਖੀ ਜਾਂਦੀ ਹੈ ਜੀ। ਅਤੇ ਤੀਸਰੀ ਜੋ ਚੀਜ਼ ਹੈ ਉਹ ਹੈ ਕਿ ਹਮੇਸ਼ਾ ਇੱਕ ਮੌਲੀ ਦਰਬਾਰ ਵਿੱਚ ਹੋਣੀ ਹੀ ਚਾਹੀਦੀ ਆ। ਸੋ ਉਹ ਮਾਲਕ ਦਾ ਨਾਮ ਲੈ ਕੇ ਧੂਫ ਉੱਤੇ ਦੀ ਘੁਮਾ ਕੇ, ਸੋ ਅਰਦਾਸ ਬੇਨਤੀ ਕਰਕੇ ਇੱਕ ਮੌਲੀ ਜ਼ਰੂਰ ਦਰਬਾਰ ਵਿੱਚ ਰੱਖੋ। ਇਹ ਵੀ ਜੇਕਰ ਕੋਈ ਬੱਚਾ ਰਾਤ ਨੂੰ ਡਰਦਾ ਹੈ ਜਾਂ ਦਬਾਅ ਪੈਂਦਾ ਹੈ, ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ, ਅਤੇ ਰੱਖ ਚੱਕ ਕੇ ਦਰਬਾਰ ਵਿੱਚੋਂ ਪਾ ਸਕਦੇ ਆ।
ਸੋ ਇਹ ਤਿੰਨ ਚੀਜ਼ਾਂ ਦਰਬਾਰ ਵਿੱਚ ਹੋਣੀਆਂ ਲਾਜ਼ਮੀ ਹੈ। ਸੋ ਇਹ ਤਿੰਨਾਂ ਚੀਜ਼ਾਂ ਦੇ ਨਾਲ ਜਿਹੜੇ ਦੁੱਖ ਦੂਰ ਹੁੰਦੇ ਨੇ, ਉਹ ਵੱਡੇ ਤੋਂ ਵੱਡਾ ਡਾਕਟਰ ਵੀ ਦੁੱਖਾਂ ਨੂੰ ਦੂਰ ਨਹੀਂ ਕਰ ਸਕਦਾ, ਚਾਹੇ ਜਿੰਨੀ ਮਰਜ਼ੀ ਉਹਦੀ ਪੜ੍ਹਾਈ ਕੀਤੀ ਹੋਵੇ, ਜਿੰਨਾ ਮਰਜ਼ੀ ਉਹਨੂੰ ਐਕਸਪੀਰੀਅੰਸ ਹੋਵੇ। ਸੋ ਉਹ ਮਾਲਕ ਐਸੇ ਦੁੱਖਾਂ ਨੂੰ ਵੀ ਠੀਕ ਕਰ ਦਿੰਦਾ ਹੈ ਜਿਹਦਾ ਕੋਈ ਹੱਲ ਹੀ ਨਹੀਂ, ਜਿਹਦਾ ਕੋਈ ਇਲਾਜ ਹੀ ਹੈ ਨਹੀਂ ਦੁਨੀਆ 'ਤੇ। ਸੋ ਬਹੁਤ ਵੱਡੀ ਹਸਤੀ ਹੈ ਉਹ ਮਾਲਕ ਪਰਮਾਤਮਾ। ਸੋ ਇੱਥੇ ਸਿੱਧਾ ਪਰਮਾਤਮਾ ਦਾ ਹੀ ਨਾਂ ਲੈ ਰਹੇ ਹਾਂ, ਮਾਲਕ ਦਾ।
ਪਰਮਾਤਮਾ ਕਹਿ ਦਿਓ ਅਤੇ ਸਮਝ ਲਓ ਕਿ ਸਾਰੇ ਗੁਰੂ ਪੀਰ ਦੇਵੀ ਦੇਵਤੇ ਵਿੱਚ ਆ ਜਾਂਦੇ ਆ।
ਸੋ ਕਹਿੰਦੇ ਆ ਕਿ ਪਰਮਾਤਮਾ ਏਕ ਰੂਪ ਅਨੇਕ। ਸੋ ਵੱਖ ਵੱਖ ਰੂਪਾਂ ਦੇ ਵਿੱਚ ਬੈਠ ਗਿਆ ਹੈ, ਧਰਮਾਂ ਦੇ ਵਿੱਚ ਅਸੀਂ ਵੰਡ ਲਿਆ ਹੈ। ਸੋ ਬਾਕੀ ਅਸੀਂ ਕਿਸੇ ਵੀ ਰੂਪ ਦੀ ਸੇਵਾ ਕਰ ਲਈਏ, ਸਿਰਫ ਸੇਵਾ ਇੱਕ ਅਕਾਲ ਪੁਰਖ ਦੀ, ਉਹ ਪਰਮਾਤਮਾ ਦੀ ਹੀ ਹੋਣੀ।
ਮੰਨਣ ਦੇ ਢੰਗ ਵੱਖਰੇ ਹੋ ਸਕਦੇ ਆ, ਰੂਪ ਵੱਖਰੇ ਹੋ ਸਕਦੇ ਆ, ਪਰ ਪਰਮਾਤਮਾ ਇੱਕ ਹੀ ਆ ਜੀ। ਸੋ
ਵਿਸ਼ਵਾਸ ਰੱਖ ਕੇ ਸ਼ਰਧਾ ਦੇ ਨਾਲ ਕਰਮ ਕਰਿਆ ਕਰੋ, ਵਿਸ਼ਵਾਸ ਰੱਖ ਕੇ ਸੇਵਾ ਕਰੋ ਤੇ ਸੇਵਾ ਦਾ ਮੁੱਲ ਉਹ ਪਰਮਾਤਮਾ ਜ਼ਰੂਰ ਪਾਉਂਦਾ ਹੈ ਜੀ। ਸੋ ਪਤਾ ਤਾਂ ਉਹਦੀ ਕਿਰਪਾ ਦਾ ਉਦੋਂ ਚੱਲਦਾ ਜਦੋਂ ਅਸੀਂ ਜ਼ਿਆਦਾ ਪੀੜਤ ਹੁੰਦੇ ਹਾਂ, ਕਿਉਂਕਿ ਸੂਈ ਦੇ ਨੱਕੇ ਵਿੱਚ ਦੀ ਲੰਘਾ ਕੇ ਪਹਿਲਾਂ ਦੇਖਦਾ ਹੈ ਆਪਣੇ ਭਗਤਾਂ ਨੂੰ, ਤਾਂ ਫਿਰ ਆਪਣਾ ਰੰਗ ਚਾੜ੍ਹ ਦਿੰਦਾ ਹੈ ਜੀ। ਜਿਹੜਾ ਤਾਂ ਪ੍ਰੀਖਿਆ 'ਚ ਪਾਸ ਹੋ ਜਾਂਦਾ ਹੈ, ਸੋ ਉਹਦੀਆਂ ਰਮਜ਼ਾਂ ਨੂੰ ਸਮਝ ਲੈਂਦਾ ਹੈ, ਮੁਸ਼ਕਲ ਸਮੇਂ ਵੀ ਆਪਣੇ ਮੁਰਸ਼ਿਦ ਨੂੰ ਮਨ 'ਚੋਂ ਭੁਲਾਉਂਦਾ ਨਹੀਂ।
ਤਾਂ ਫਿਰ ਪਰਮਾਤਮਾ ਵੀ ਉਸ ਭਗਤ ਨੂੰ ਪਾਸ ਕਰ ਦਿੰਦਾ ਹੈ, ਸੋ ਫਿਰ ਆਪਣਾ ਰੰਗ ਚਾੜ੍ਹ ਦਿੰਦਾ ਆ।
ਸੋ ਉਹ ਮਾਲਕ ਦੀਆਂ ਰਮਜ਼ਾਂ ਨੂੰ ਸਮਝ ਲਓ ਤੇ ਸਭ ਕੁਝ ਮਿਲ ਜਾਏਗਾ। ਉਹਦੇ ਨਾਮ ਦਾ ਨਸ਼ਾ ਕਰ ਲਓ ਤੇ ਸਾਰੇ ਦੁੱਖ ਕੱਟੇ ਜਾਂਦੇ ਨੇ ਤੇ ਉਹਦੇ ਰੰਗ ਵਿੱਚ ਉਹ ਰੂਹ ਰੰਗ ਹੋ ਜਾਂਦੀ ਹੈ ਜੀ। ਸੋ ਹੁਣ ਆਪਾਂ ਇਹ ਵੀਡੀਓ ਇੱਥੇ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।